ਪਿੰਡ ਦਿਵਾਲਾ ਜੀ ਸਾਡਾ ਸਤਬਲਿਹਰ ਸਿੰਘ ਮੇਰਾ ਨਾਮ ਆ ਮੇਰੇ ਇਹ ਤਾਇ ਜੀ ਦੇ ਲੜਕਾ ਜਿੱਥੇ ਆਏ ਨੇ ਜਿੱਥੇ ਥਾਂ ਪਾਉਨੇ ਆ ਸੀ ਜਿੱਥੇ ਲੇਬਰ ਬੈਠੀ ਆ ਕੀ ਕਹਿਣਾ ਚਾਹੁੰਦੇ ਹੋ ਕੋਸੀ ਦਾ ਕਹਿੰਦਾ ਜੀ ਇਹਨਾਂ ਦਾ ਕਾਰਵਾਈ ਹੋਵੇ ਜੀ ਨਜਾਇਜ਼ ਇਹ ਕੰਮ ਕਰਦੇ ਨੇ ਕੀ ਕਰਤੀ ਰਹੇ ਸੀ ਸਮੈਗ ਵੀਰ ਇਹਦੀ ਜੀ ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼ ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ ਪੁਲਿਸ ਆਪਣੀਆਂ ਗੱਡੀਆਂ ਲੈ ਗਈ ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ ਬਾਕੀ ਕੁਝ ਨਹੀਂ ਕੱਢਿਆ ਕੋਈ ਕਿੰਨੇ ਵਿਅਕਤੀ ਸੀਗੇ ਜੀ ਤਿੰਨ ਬੰਦੇ ਸੀਗੇ ਚਾਰ ਬੱਤ ਜੀ ਚਾਰ ਪੰਜ ਬਾਤ ਚਾਹੀਏ ਨੇ ਜਿਹੜੇ ਸਵਿਫਟ ਗੱਡੀਆਂ ਨੇ ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ ਕੀ ਪੰਜਾਬ ਸਰਕਾਰ ਦਾ ਕਹਿੰਦਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ ਤੁਸੀਂ ਕਹਿੰਨੇ ਵੀ ਨਸ਼ਾ ਕਰੀਓ ਬੰਦ ਕਰਦਾ ਉਹ ਬਾਲੇ ਵਾਲਾ ਬੰਦਾ ਕਹਿੰਦਾ ਤੇ ਜੀ ਮੈਂ ਸਰੇ ਆਮ ਵਿੱਚੂੰਗਾ ਨਾ ਵੀ ਪੁਲਿਸ ਉਹ ਨੀ ਬੁਗਾੜ ਸਕਦਾ ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟ ਮਾਰ ਕਰੀ ਆ ਜੀ ਪੁਲਿਸ ਦੇ ਪੋਲ ਹੁੰਦੀ ਭੱਜੇ ਨੇ ਉਹ ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉਥੇ ਸੜਕ ਦੇ ਜੀ ਸਾਨੂੰ ਨਹੀਂ ਪਤਾ ਵੀ ਇਹ ਉਹੀ ਬੰਦੇ ਨੇ ਜਿਆਦਾ ਪੁਲਿਸ ਦੇਖਣ ਲੱਗੀ ਸੀ ਸ਼ੀਸ਼ੇ ਕੋਲ ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ ਦੁਬਾਰਾ ਪੁਲਿਸ ਸਮਰਾਲੇ ਆ ਗਈ ਆ ਬਾਅਦ ਚ ਇਹਨਾਂ ਨੇ ਕੁੱਟਮਾਰ ਕਰੀਆ ਸਾਡੇ ਬੰਦਿਆਂ ਨਾਲ ਜੀ ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ ਫਾਇਰ ਕਰਿਆ ਪੁਲਿਸ ਨੇ ਉੱਥੇ ਕਰ ਕੀ ਰਹੇ ਸੀ ਇਹ ਵਿਅਕਤੀ ਇਹ ਸਮੈਗ ਪੀ ਰਹੇ ਦੀ ਜੀ ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ ਚ ਮਾਲ ਕੇ ਸਾਡੇ ਘਰ ਕੋਲ ਉਹਦੇ ਕੰਨੀ ਨੂੰ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਦੀ ਗਈ ਈ ਨਾਮ ਤੁਹਾਡਾ ਮੇਰਾ ਨਾਮ ਸੁਖਜੀਤ ਸਿੰਘ ਆ ਪਿੰਡ ਦਿਵਾਲਾ ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ ਕੀ ਮਾਮਲਾ ਹੋਇਆ ਜੀ ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ ਉੱਥੇ ਸਾਡੀ ਖਿਡਾਰੀ ਵੀ ਚਲਦੀ ਆ ਤੇ ਹੁਣ ਅਸੀਂ ਉੱਥੇ ਗਰਾਊਂਡ ਬਣਾ ਰਹੇ ਹਾਂ ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ ਤੇ ਉੱਥੇ ਸਾਡੀ ਲੇਬਰ ਬੈਠੀ ਆ 15-20 ਬੰਦੇ ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ ਸੀ ਕਿਤੇ ਕੋਈ ਸ਼ਰੀਆ ਚੱਕਣ ਵਾਲੇ ਕੋਈ ਸ਼ਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਏ ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ ਅਸੀਂ ਉਹਨਾਂ ਨੂੰ ਕਹਾਂ ਤੁਸੀਂ ਜਾਓ ਯਾਰ ਜੇ ਇੱਥੇ ਕੋਈ ਮਰ ਗਿਆ ਥਾਲਾ ਸਾਡੇ ਜੁਮੇ ਪਾਏਗੇ ਤੁਸੀਂ ਜਾਓ ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਆ ਕੋਈ ਗੱਲ ਨਹੀਂ ਅੰਕਲ ਜੀ ਅਸੀਂ ਜਾਂਦੇ ਆ ਜਾਂਦੇ ਆ ਤੀਸਰਾ ਇੱਕ ਕੋਈ ਬਾਲਿਆ ਹੁੰਦਾ ਸੀ ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜਨਾ ਮੈਂ ਤੁਹਾਨੂੰ ਸਵੇਰੀ ਦੇਖ ਲੂ ਭਾਈ ਐ ਕਰ ਦੂ ਜੀ ਕਰ ਦੂ ਮਾਰ ਦੂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂ ਐ ਕਰ ਦੂ ਤੇ ਅਸੀਂ ਕਹਾਂ ਵੀ ਕੋਈ ਗੱਲ ਨਹੀਂ ਫਿਰ ਉਹ ਫੜ ਲਿਆ ਸੀ ਗਿਆ ਬਹਿ ਜਾ ਇੱਥੇ ਪੁਲਿਸ ਬੁਲਾਉਂਦੇ ਸੀ ਹੁਣੇ ਬੁਲਾਉਣਾ ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ ਜਦੋਂ ਪੁਲਿਸ ਉੱਥੇ ਚਲੇ ਗਈ ਆਪਣੇ ਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ ਉਹਨਾਂ ਦੋਏ ਬੰਦੇ ਫੜ ਲਏ ਦੋਏ ਗੱਡੀਆਂ ਉਹਨਾਂ ਦੀ ਚੱਕ ਲਿਆ। ਉਹ ਵਾਲਿਆਂ ਵਾਲਾ ਭੱਜ ਗਿਆ ਉਸ ਟਾਈਮ। ਤੇ ਪੁਲਿਸ ਦੇ ਖੜੇ ਖੜੇ ਇਹ ਗੱਡੀ ਸਿਰਟ ਜਦੋਂ ਵਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ ਉਹ ਭਾਕੇ ਲੈ ਕੇ ਬੀਜੇ ਵਾਲੂ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫੈਰ ਕੀਤਾ ਜਿਹੜੀ ਲੇਬਰ ਸੀ 15 20 ਬੰਦੇ ਬੈਠੇ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ ਇੱਕ ਤਾਂ ਸੁਣਦਾ ਹੀ ਨਹੀਂ ਸੀ ਬੋਲਾ ਸੀ। ਉਹ ਅੰਦਰ ਬੈਠ ਗਏ ਤੇ ਕਦੋਂ ਹੋਰ ਬੈਠ ਰਹੇ ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ। ਇੱਕ ਦੇ ੱਟ ਮਾਰ ਕੇ ਸਿਰ ਵੀ ਪਾੜਤਾ ਤੇ ਨਾਲੇ ਕਹਿੰਦੇ ਸੀ ਛਰੇਆਮ ਸਲਾਇਕ ਵੇਚਦੇ ਆ ਪੁਲਿਸਾਂ ਨੂੰ ਫੜੇ ਨਹੀਂ ਸਕਦੀ। ਉਹ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਕਹਿੰਦੇ ਅਸੀਂ ਛਰੇਆਮ ਵੇਚਦੇ ਆ ਬਾਲੇ ਵਾਲਾ ਕਹਿ ਕੇ ਗਿਆ ਤੁਹਾਨੂੰ। ਕਿੰਨੇ ਵਜੇ ਸੀ ਘਟਨਾ ਸੀ ਇਹ? ਇਹ ਲਗਭਗ 11:00 ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ। ਪੁਲਿਸ ਮੌਕੇ ਤੇ ਪਹੁੰਚੀ? ਹਾਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਰ ਮੁੰਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ। ਕੀ ਕਾਰਨ? ਉਹ ਕਾਰਨ ਇਹ ਵੀ ਪੁਸਟ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ ਜਦ ਕਿ ਮਾਮਲਾ ਨਸ਼ੇ ਦਾ ਹੈ। ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ ਅਸੀਂ ਜਾਣ-ਚਾਨਣ ਜਾਣ-ਪਛਾਣ ਨਹੀਂ ਤੱਕੀ ਉਹਨੂੰ ਜਾਣਦੇ ਨਹੀਂ ਸਾਡੀ ਉਹਨਾਂ ਨਾਲ ਕਦੇ ਲੜਾਈ ਹੋਣੀ ਆ ਕਿੰਨੇ ਰਾਊਂਡ ਫਾਇਰ ਹੋਏ ਆ ਟੋਟਲ ਤਿੰਨ ਰਾਊਂਡ ਹੋਏ ਆ ਦੋ ਅਸੀਂ ਕਿਤੇ ਇੱਕ ਉਹਨਾਂ ਨੇ ਕੀਤਾ ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ 'ਚ ਉਹ ਤਿੰਨ ਵਿਅਕਤੀ ਪਹਿਲਾਂ ਸੀ ਪੰਜ ਵਾਹਚਾਏ ਅੱਠ ਵਿਅਕਤੀ ਸੀ ਟੋਟਲ ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨੂੰ ਦੋ ਗ੍ਰਿਫਤਾਰ ਕੀਤੇ ਹੋਏ ਆ ਕੀ ਨਾਂ ਉਹਨਾਂ ਦੇ ਨਾਂ ਪਤਾ ਨਹੀਂ ਹੈਗਾ ਕਿਉਂਕਿ ਰਾਤ ਅਸ਼ਗਰੀਪੁਰ ਦੇ ਦੱਸਦੇ ਸੀ ਉਹ ਕੀ ਮੰਕਰ ਦੇ ਮੰਕਰ ਦੇ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ ਮੈਂ ਕਿ ਐਮਐਲਆਰ 23 24 ਦੇ ਉਹ ਚ ਕੀ ਆ ਇਹ ਪੁਲਿਸ ਖਾਨਾ ਪੂਰਤੀ ਕਰੂਗੀ ਵੀ 23 24 ਚ ਪਰਚਾ ਦੇ ਦਿੰਦੇ ਉਹ ਤਾਂ ਕੋਈ ਕੋਈ ਦਿੱਕਤ ਨਹੀਂ ਹੈਗੀ ਉਹ ਮਾਰਨਾ ਕੋਈ ਬੰਦਾ ਵੀ ਤੁਹਾਡੇ ਜਖਮੀ ਹੋਏ ਜਖਮੀ ਅੰਦਰ ਪਿਆ ਬੰਦਾ ਉਹਦੇ ਸਿਰ ਤੇ ਇੱਥੇ ਸੱਟ ਮਾਰ ਕੇ ਨੇ ਜਨਾਬ ਸੁਗੰਦਰ ਸਾਹਿਬ ਕੀ ਬਾਤ ਹੋਈ ਹੈ ਬਾਤ ਹੋਇਆ ਤਾਂ ਸਰ ਉहां ਪਰ ਤੋਂ ਗਾੜੀ ਆਇਆ ਉਸਮੇ ਬੰਦੇ ਬੈਠਾ ਥਾ ਸਮੈਪ ਪੀ ਰਹਾ ਥਾ ਅਸੀਂ ਸਰਦਾਰ ਨੂੰ ਫੋਨ ਕਰ ਦਿੱਤਾ ਸਰਦਾਰ ਆਇਆ तेनों का वहाँ पकड़ लिया और वो, वो बोल रहा था कि मैं सवेरे सूरज निकलने से पहले सबको खत्म कर दूंगा ऐसे धमकी दे रहा था कितने लोग आए थे वो तीन लोग थे सर ये की बात है का चाबे और रोड आप लोग वहाँ पर क्या कर रहे थे हम वहाँ पर हम तो वहाँ पर आते हैं हम तो सो रहे थे वहाँ पर खाना वाना खा ऐसे सोने जाते थे दस बजे के बाद ही का बात है कब हुआ ये दस बजे का बाद हुआ साढ़े दस बजे मान लो कितने लोग आए थे

फ़ायर भी हुआ, हुआ राउंड एक इसने किया, दो राउंड सरदार ने जब जाके बोला, फिर दो किया फिर वो भागा हाँ, पुलिस को नहीं आया आपका लोग कितना जख्मी है मेरा लोग एक ही जख्मी है यही महेश जख्मी है यहाँ पे और डंडा लगा है यहाँ पर लगा है यहाँ पर लगा है ਕੀ ਮਾਮਲਾ ਹੈ ਤੇ ਕੀ ਕੀ ਨਾਮ ਹੈ ਇਹਨਾਂ ਦੇ ਕਿ ਕਿੱਥੇ ਦੇ ਰਹਿਣਾ ਵਿੱਚ ਜੇ ਜਿਹੜਾ ਰਾਤ 11 ਵਜੇ ਦੇ ਲੱਗੇ ਦਵਾਲੇ ਪਿੰਡ ਦੇ ਵਿੱਚ ਕਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਜੀ ਦੇ ਮਾਈ ਬਿਲਡਿੰਗ ਲੇਬਰ ਸਾਨੂੰ ਜਿਹੜਾ ਆਜ਼ਾਦ 112 ਦੇ ਵੀ ਗਾਲ ਆਈ ਸੀ ਵੀ ਦੋ ਵੱਡਿਆਂ ਦੇ ਜਿਹੜੇ ਤਿੰਨ ਬੰਦੇ ਆਏ ਆ ਜਿਹੜੇ ਇੱਕ ਬੰਦਾ ਨਾਲ ਜੋ ਸਾਡਾ ਮਿਸਵੇਪ ਲੜਾਈ ਝਗੜਾ ਕਰ ਰਿਹਾ ਜਦੋਂ ਸਾਡੀ ਪੁਲਿਸ ਪਾਰਟੀ ਗਈ ਆ ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ ਤੇ ਇਹਨਾਂ ਨੂੰ 109 ਦੇ ਰਾਤ ਹੀ ਹੀ ਅਰੈਸਟ ਕਰ ਲਈ ਸੀ ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਧਨਦਰਨ ਵਾਲਾ ਸੀ ਪ੍ਰਿੰਸ ਜਿਹੜਾ ਅਸਤਰੀ ਪਿੰਡ ਸਦਖ ਨੇ ਰਹਿੰਦਾ ਸੀ। ਇਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ ਕੁਲਵਿੰਦਰ ਸਿੰਘ ਦਵਾਲੇ ਵਲ ਦੇ ਨੇ। ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਆਪਾਂ ਗਿਆ ਸੀ ਉਹਨੇ ਆਪਣੇ ਤਿੰਨ ਹੋਰ ਸਾਥੀ ਲਗਾ ਸਪੈਕਟਾਰ ਦੇ ਵਿੱਚ। ਜਿਹੜਾ ਸਾਡੇ ਮਾਈਗ੍ਰੇਡ ਲੇਬਰ ਤੇ ਜਿਹੜਾ ਆਪਣਾ ਕੀਤਾ ਜਿਹਦੇ ਮਹੇਸ਼ ਕੁਮਾਰ ਦੇ ਸਿਰ ਤੇ 6:00 ਵਜੇ ਐਟਮਾਰੀ ਸੀ। ਉਸ ਤੋਂ ਬਾਅਦ ਜਦੋਂ ਘੜਾ ਕਰਨ ਤੋਂ ਬਾਅਦ ਇਹ ਜਿਹੜੇ ਮੁਕੀਦੋ ਫਿਰ ਭੱਜ ਗਏ ਜਿਹਦੀ ਮਾਮਲੇ ਦੀ ਇਹਨਾਂ ਨੂੰ ਜਾਣਦੇ ਹੋ ਸਾਡੇ ਮਾਨਯੋਗ ਐਸਐਸਪੀ ਅ ਜਯੋਤੀ ਯਾਦਵ ਰੈਸੀ ਜਿਹੜੇ ਸਾਡੇ ਐਸਐਸਪੀ ਹਨ ਮਾਨਯੋਗ ਉਹਨਾਂ ਨੇ ਸਾਨੂੰ ਰਾਤ ਹੀ ਸਾਡੀਆਂ ਦੋ ਟੀਮਾਂ ਇੰਨੀਆਂ ਬਣਾਈਆਂ ਸੀ ਐਸਐਚਓ ਸੰਭਾਲੇ ਦੀ ਨਿਗਰਾਨੀ ਦੇ ਤਲੇ ਇਹਦਾ ਅਗਰ ਫਾਮਾ ਤੇ ਰੇਡ ਕਰਕੇ ਜਿਹੜਾ ਮੇਨ ਮਲਚਮ ਸੀ ਗੁਰਵਿੰਦਰ ਗੁਰੀ ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ ਹੈ ਅਰੈਸਟ ਕਰਕੇ ਜਿਹੜੀ ਤੇ ਸਾਰੀ ਮਾਮਲੇ ਦੀ ਤਹਿ ਤੱਕ ਲੈ ਮਾ ਗਏ ਹੁਣ ਤੱਕ ਵੀ ਜਿਹੜੀ ਹੈ ਤਤੀਸ਼ ਤੋਂ ਸਾਨੂੰ ਇਹ ਸਾਹਮਣੇ ਐੜਾ ਗਰਮਿੰਦਰ ਗੁਰੀ ਹੈ ਨਸ਼ੇ ਕਰਦਾ ਦੀ ਜਿਹੜਾ ਨਸ਼ਾ ਸਮਾਨ ਪੈਡਨ ਦਾ ਟਾਈਪ ਦੀ ਜਿਹੜਾ ਮੜਾ ਮੋੜਾ ਵੀ 1 ਗ੍ਰਾਮ ਲਿਆ 10 ਗ੍ਰਾਮ ਆਪੀ ਲਿਆ ਦਾ ਦਿਖਿਆ ਇਹ ਜਿਹੜੇ ਪਾਇਲ ਵਾਲੇ ਬੰਦੇ ਸੀ ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਮੀਨਵਾਸੇ ਕਈ ਵਾਰ ਉਹ ਪਾਇਲ ਦੇ ਡੇਟਾ ਥੰਨੇ ਵਾਲਾ ਇੱਕ ਦੇਕ ਨਹੀਂ ਇੱਧਰ ਵੀ ਹੈ ਇਹ ਚ ਰਾਤ ਦੇ ਖੜਨ ਪਿਛੇ ਜਿਹੜਾ ਇਹਨਾਂ ਦੀ ਆਪ ਗਰਮਾ ਗਰਮੀ ਹੋਈ ਸੀ ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸ਼ਿਫਟਕਾਰ ਦੇ ਵਿੱਚ ਇਹਦੇ ਤਿੰਨ ਬੰਦੇ ਉਹਨਾਂ ਦੇ ਖਿਲਾਫ ਇਹ ਐਫ ਆਰ ਨੰਬਰ 41 ਅੰਡਰ ਸੈਕਸ਼ਨ 109 115 ਤੇ 35 ਵੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਜ ਹੈ ਇਸ ਤੋਂ ਬਿਨਾ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ ਉਹਨਾਂ ਨੂੰ ਵੀ ਅਰੈਸਟ ਕਰ ਲਈ ਜਿਹੜੀਆਂ ਅਸੀਂ ਪਾਰਟੀ ਅੰਡਰਸਟੈਚ ਕੀਤੀਆਂ ਉਹ ਵੀ ਛੇਤੀ ਅਰੈਸਟ ਕਰ ਲਈ ਜਾਵਣਗੇ ਇਹਨਾਂ ਤਿੰਨਾਂ ਬੰਦੇ ਜਿਹੜੀਆਂ ਦੋਨੇ ਗੱਡੀਆਂ ਸੀ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਤੇ ਰਾਤ ਗੋਲੀ ਵਿੱਚ ਚੱਲੀ ਹੈ ਜੀ ਉਸ ਤੇ ਕਾਲੇ ਮਤਲਬ ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਦੇਵਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਦਾ ਕੋਈ ਹਵਾਈ ਫਰ ਕੀਤਾ ਪਰ ਅਜੇ ਤੱਕ ਦੀ ਪ੍ਰਤੀਸ ਇਹ ਜਿਹੜੀ ਗੱਲ ਸਾਹਮਣੇ ਨਹੀਂ ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਦੇਵਰ ਦੀ ਕੁੱਟਮਾਰ ਕਰ ਰਹੇ ਸੀ ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਰ ਕੀਤਾ ਆਪਣੀ ਜਿਹੜੀ ਲਾਇਸੈਂਸੀ ਲੈ ਪਿਆ ਇਹਨਾਂ 'ਚ ਪਹਿਲਾਂ ਵੀ ਕੋਈ ਮਾਮਲੇ ਦਰਜ ਨਹੀਂ ਤੇ ਜਿਹੜੇ ਫਾਇਲ ਆਲੇ ਆ ਉਹਦੇ ਖਿਲਾਫ ਵੀ ਚੈੱਕ ਕਰ ਲਈਆਂ ਉਹਦਾ ਰਿਕਾਰਡ 9293 ਨਹੀਂ ਚੈੱਕ ਕਰਾ ਰਹੇ ਨੇ ਜਿਹੜਾ ਗੁਰੀ ਹੈ ਇਹਦਾ ਵੀ ਰਿਕਾਰਡ ਹੀ ਚੱਲਦਾ। ਜੇ ਰਿਮਾਂਡ ਲਗਾ ਹੋਰ ਵੀ ਜਿਹੜੀ ਕੋ ਐਮ ਜਾਣਕਾਰੀ ਤੁਹਾਡੇ ਨੂੰ ਸ਼ੇਅਰ ਕਰਾਂ। ਕਲੈਕ ਪਿੰਡਾਂ ਵਾਲੇ ਮੁਤਾਬਕ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ। ਇਹ ਉੱਤੇ ਕੋਈ ਟੈਕੀਕਤ ਕੀਤੀ ਨਹੀਂ। ਇਹ ਇਹ ਜੀ ਗੱਲ ਸਾਹਮਣੇ ਇਹ ਗੱਲ ਸਾਹਮਣੇ ਵੀ ਆਈ ਹੈ। ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ। ਇਹਨਾਂ ਨਾਲ ਉਹਨਾਂ ਦੀ ਲੀਵਰਾਂਾਂ ਵੀ ਕੋਟਪਾਰ ਜ਼ਰੂਰ ਹੋ ਗਈ। ਠੀਕ ਹੈ।